ਅਸੀਂ ਰੇਣ ਰੇਣ ਕਰਕੇ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਿਮਾਣਿਆਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਤੇ ਹੁਣ ਮੈਂ ਬੇਨਤੀ ਕਰਾਂਗਾ ਬਾਬਾ ਰਣਜੀਤ ਸਿੰਘ ਜੀ ਨੂੰ ਵੀ ਸਾਡੇ ਸਤਿਕਾਰਯੋਗ ਬਾਬਾ ਗ਼ੁਲਾਬ ਸਿੰਘ ਜੀ ਦਾ ਸਨਮਾਨ ਕਰਨ। ਬਾਬਾ ਜੀ ਦੀ ਵੀ ਅਸੀਂ ਸੋਹਣੀ ਤਸਵੀਰ ਬਣਾਈ ਹੈ। ਮੇਰੇ ਭਰਾ ਨੇ ਬੜਾ ਇਹਨਾਂ ਦਾ ਮੈਨੂੰ ਸਹਿਯੋਗ ਹੈ, ਸਹਾਰਾ ਹੈ। ਬਾਬਾ ਗ਼ੁਲਾਬ ਸਿੰਘ ਜੀ ਦਾ ਸਨਮਾਨ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਢੰਡਰੀਆਂ ਵਾਲੇ ਮਹਾਂਪੁਰਖ ਕਰਨਗੇ ਬਾਬਾ ਗ਼ੁਲਾਬ ਸਿੰਘ ਜੀ ਦਾ ਸਨਮਾਨ। ਬਾਬਾ ਸੁਖਪਾਲ ਸਿੰਘ ਜੀ ਨੂੰ ਵੀ ਬੇਨਤੀ ਵੀ ਨਾਲ ਹੋ ਜਿਓ। ਬੋਲੇ ਸੋ ਨਿਹਾਲ। ਸਾਰੇ ਮਹਾਂਪੁਰਖ ਜਿੰਨੇ ਵੀ ਸਟੇਜ ਤੇ ਸੁਭਾਏਮਾਨ, ਸਾਰੇ ਮਹਾਂਪੁਰਖਾਂ ਨੂੰ ਜੀ ਆਇਆਂ, ਜੀ ਆਇਆਂ। ਬਾਬਾ ਕੁਲਵਿੰਦਰ ਸਿੰਘ ਜੀ ਧੂਰੀ ਵਾਲੇ ਮਹਾਂਪੁਰਖ, ਬਾਬਾ ਜੀ ਧੂਰੀ ਤੋਂ ਪੰਜੇ।